ਇਹਨਾਂ ਦੀ ਕੁੜੀ ਜੋ ਬਾਰਾਂ ਸਾਲ ਦੀ ਇੱਕ ਕੁੜੀ ਸੀਗੀ, ਅੱਜ ਤੋਂ ਕਰੀਬਨ ਇੱਕ ਮਹੀਨਾ ਪਹਿਲਾਂ ਉਹਨੂੰ ਕਿਡਨੈਪ ਕਰ ਲਿਆ ਜਾਂਦਾ ਆ ਫਿਲੌਰ ਦੇ ਵਿੱਚੋਂ। ਕਿਡਨੈਪ ਕਰਕੇ ਉਹਦੇ ਉਹਨਾਂ ਬੰਦਿਆਂ ਦੇ ਉੱਤੇ ਪਰਚਾ ਦਰਜ ਹੋ ਜਾਂਦਾ ਆ, ਪਰ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੁੰਦੀ। ਫਿਰ ਉਹ ਕੁੜੀ ਜਿਹੜੀ ਆ ਉਹਦੀ ਬਰਾਮਦਗੀ ਹੋ ਜਾਂਦੀ ਆ, ਕੁੜੀ ਇਹਨਾਂ ਦੇ ਕੋਲ ਪਿੰਡ ਆ ਜਾਂਦੀ ਆ। ਇੱਕ ਮਹੀਨਾ ਬਾਅਦ ਉਸ ਕੁੜੀ ਨੂੰ ਫੇਰ ਕਿਡਨੈਪ ਕਰ ਲਿਆ ਜਾਂਦਾ ਆ। ਹੱਲੇ ਤੱਕ ਉਹ ਕੁੜੀ ਜਿਹੜੀ ਆ, ਉਹ ਜਿਹੜੇ ਦੋਸ਼ੀ ਆ ਉਹਨਾਂ ਦੇ ਜਿਹੜੇ ਉਹਨਾਂ ਦੇ ਅੰਡਰ ਆ, ਉਹ ਲੈ ਕੇ ਗਏ ਆ ਕੁੜੀ ਨੂੰ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਜਦੋਂ ਲੈ ਕੇ ਗਏ ਦੋਸ਼ੀ ਜਿਹੜੇ ਆ, ਉਹਨੀ ਇੱਕ ਪੰਚਾਇਤ ਕੀਤੀ ਦੋ ਢਾਈ ਸੌ ਬੰਦੇ ਦੀ, ਇਕੱਠੇ ਹੋ ਕੇ ਪੰਚਾਇਤ ਕੀਤੀ। ਦੋ ਢਾਈ ਸੌ ਬੰਦਿਆਂ ਦੇ ਵਿੱਚ ਕੁੜੀ ਦੇ ਮਾਪੇ ਨੂੰ ਅਤੇ ਗੰਨਾ ਪਿੰਡ ਦੇ ਵਾਸੀਆਂ ਨੂੰ ਸੱਦਿਆ ਗਿਆ। ਉਹਦੇ ਵਿੱਚ ਉਹਨੇ ਦਿਖਾਇਆ ਕਿ ਕੁੜੀ ਤੁਹਾਡੀ ਸਾਡੇ ਕੋਲ ਹੈਗੀ ਆ, ਪਰ ਕੁੜੀ ਅਸੀਂ ਤੁਹਾਨੂੰ ਤਾਂ ਦੇਣੀ ਆ ਵੀ ਜੇ ਤੁਸੀਂ ਜਿਹੜੀ ਇਕਵੰਜਾ ਨੰਬਰ ਐਫ ਆਈ ਆਰ ਦੋ ਹਜ਼ਾਰ ਪੱਚੀ ਦੇ ਵਿੱਚ ਥਾਣਾ ਫਿਲੌਰ ਦੇ ਵਿੱਚ ਪੋਕਸੋ ਐਕਟ ਦੇ ਅਧੀਨ ਹੋਈ ਆ, ਜੇ ਤੁਸੀਂ ਉਹਦੇ ਵਿੱਚ ਰਾਜੀਨਾਮਾ ਕਰਦੇ ਆ ਤਾਂ ਤੁਹਾਨੂੰ ਕੁੜੀ ਦੇਣੀ ਆ। ਜੋ ਸਾਡੇ ਇੱਥੇ ਪੁਲਿਸ ਪ੍ਰਸ਼ਾਸਨ ਦੇ ਜੋ ਉੱਚ ਅਧਿਕਾਰੀ ਆ, ਉਹਨਾਂ ਅੱਗੇ ਬੇਨਤੀ ਹੈ ਕਿ ਇਨਸਾਫ ਦਵਾਇਆ ਜਾਵੇ। ਇੱਕ ਕੁੜੀ ਜੋ ਬਾਰਾਂ ਤੇਰਾਂ ਸਾਲ ਦੀ ਕੁੜੀ, ਜਿਹਨੂੰ ਇਦਾਂ ਹਾਲਾਤ ਅਜਿਹੇ ਬਣਾ ਦਿੱਤੇ ਗਏ ਆ ਵੀ ਜਿੱਦਾਂ ਪੰਜਾਬ ਨਹੀਂ ਯੂਪੀ ਬਿਹਾਰ ਆ, ਇਹ ਯੂਪੀ ਬਿਹਾਰ ਨਹੀਂ ਹੈਗਾ, ਪੰਜਾਬ ਆ। ਇਸ ਲਈ ਮੈਂ ਪ੍ਰਸ਼ਾਸਨ ਅੱਗੇ ਇੱਕ ਵਾਰੀ ਫੇਰ ਅਪੀਲ ਕਰਦਾ ਹਾਂ ਕਿ ਜਲਦ ਤੋਂ ਜਲਦ ਉਪਰੋਕਤ ਪਰਿਵਾਰ ਨੂੰ ਜਿਹੜਾ ਇਹਨਾਂ ਨੂੰ ਇਹਨਾਂ ਦਾ ਜੋ ਕੁੜੀ ਆ ਉਹਨੂੰ ਲੈ ਕੇ ਆਂਦਾ ਜਾਵੇ।